ਅੱਜ ਕੱਲ ਮੁੰਡੇ ਹੋਣ ਜਾਂ ਕੁੜੀਆਂ, ਸਭ ਨੂੰ ਫਿਟ ਰਹਿਣ ਦਾ ਬਹੁਤ ਕਰੇਜ਼ ਹੈ। ਸਾਈਜ਼ ਜ਼ੀਰੋ ਵਾਲੀ ਅੱਜ ਕੱਲ ਇਮੇਜ ਬਹੁਤ ਜ਼ਿਆਦਾ ਚੱਲਦੀ ਆ। ਕੁੜੀਆਂ ਜਿਮ ਜਾਂਦੀਆਂ ਨੇ, ਐਕਸਰਸਾਈਜ਼ ਕਰਦੀਆਂ ਨੇ ਤੇ ਖਾਸ ਤੌਰ ਤੇ ਡਾਈਟਿੰਗ ਕਰਦੀਆਂ। ਅੱਜ ਤੁਹਾਨੂੰ ਅਸੀਂ ਦੱਸਣ ਲੱਗੇ ਕਿ ਜੇਕਰ ਤੁਸੀਂ ਡਾਈਟ ਫੋਲੋ ਕਰਦੇ ਹੋ, YouTube ਤੇ ਐਵੇਂ ਹੀ ਕੋਈ ਵੀਡੀਓ ਦੇਖ ਕੇ ਉਹਨੂੰ ਫੋਲੋ ਕਰ ਲੈਂਦੇ ਹੋ, ਤਾਂ ਸਾਵਧਾਨ ਹੋ ਜਾਓ, ਕਿਉਂਕਿ ਇੱਕ ਗਲਤੀ ਤੁਹਾਨੂੰ ਭਾਰੀ ਪੈ ਸਕਦੀ ਹੈ। ਇੱਕ ਕੁੜੀ ਨੇ ਜੋ YouTube ਤੇ ਆਨਲਾਈਨ ਡਾਈਟ ਦੇਖ ਕੇ ਆਪਣੇ ਜੀਵਨ ਦੇ ਵਿੱਚ ਉਸ ਨੂੰ ਅਪਣਾਇਆ, ਉਸ ਦੇ ਨਾਲ ਇੰਨਾ ਮਾੜਾ ਹੋਇਆ ਕਿ ਉਸ ਦੀ ਮੌਤ ਤੱਕ ਹੋ ਗਈ ਹੈ। ਤਾਂ ਅਕਸਰ ਅਜਿਹੇ ਮਾਮਲੇ ਸਾਹਮਣੇ ਆਉਂਦੇ ਨੇ, ਅਜਿਹੇ ਵਾਕਿਆ ਸਾਹਮਣੇ ਆਉਂਦੇ ਨੇ ਜਿੱਥੇ ਲੋਕ YouTube ਤੇ ਕੁਝ ਡਾਈਟ ਦੇਖਦੇ ਨੇ, ਕੁਝ ਵੀਡੀਓ ਦੇਖਦੇ ਨੇ ਤੇ ਉਸੇ ਡਾਈਟ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਇੱਕ ਖਾਸ ਤੌਰ ਤੇ ਗੱਲ ਸਾਹਮਣੇ ਆਉਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਜ਼ਿਆਦਾ ਪਾਣੀ ਪੀਓ, ਪਰ ਜ਼ਿਆਦਾ ਪਾਣੀ ਜੇਕਰ ਤੁਸੀਂ ਪੀਂਦੇ ਹੋ ਤਾਂ ਸਾਵਧਾਨ ਹੋ ਜਾਓ, ਕਿਉਂਕਿ ਇੱਕ ਮਾਮਲਾ ਸਾਹਮਣੇ ਆਇਆ ਹੈ ਕੇਰਲ ਤੋਂ, ਜਿੱਥੇ ਇੱਕ ਕੁੜੀ ਦੇ ਵੱਲੋਂ ਕਾਫੀ ਸਮੇਂ ਤੱਕ ਸਿਰਫ ਲਿਕੁਇਡ ਡਾਈਟ ਕੀਤੀ ਗਈ। ਲਿਕੁਇਡ ਡਾਈਟ ਦੇ ਵਿੱਚ ਉਸਨੇ ਸਿਰਫ ਪਾਣੀ ਪੀਤਾ, ਕੁਝ ਜੂਸਸ ਜ਼ਰੂਰ ਪੀਤੇ, ਉਸ ਤੋਂ ਇਲਾਵਾ ਉਸਨੇ ਖਾਣਾ ਨਹੀਂ ਖਾਧਾ। ਇੱਕ ਸਾਲ ਦਾ ਸਮਾਂ ਹੋ ਗਿਆ, ਜਿਸ ਤੋਂ ਬਾਅਦ ਕਿਹਾ ਜਾ ਰਿਹਾ ਕਿ ਇਸ ਕੁੜੀ ਦੀ ਤਬੀਅਤ ਇੰਨੀ ਵਿਗੜ ਗਈ, ਇਸ ਨੂੰ ਦੋ ਵਾਰ ਹਸਪਤਾਲ ਵੀ ਪਹੁੰਚਾਇਆ ਗਿਆ ਅਤੇ ਆਖਰੀ ਸਮੇਂ ਦੇ ਵਿੱਚ ਇਹ ਵੈਂਟੀਲੇਟਰ ਸਪੋਰਟ ਤੇ ਚਲ ਗਈ ਤੇ ਇਸੇ ਦਰਮਿਆਨ ਇਸ ਕੁੜੀ ਦੀ ਅੱਠ ਮਾਰਚ ਨੂੰ ਮੌਤ ਹੋ ਜਾਂਦੀ ਹੈ। ਕੇਰਲ ਦਾ ਇਹ ਪੂਰਾ ਮਾਮਲਾ ਹੈ, ਜਿੱਥੇ ਅਠਾਰਾਂ ਸਾਲ ਮਹਿਜ਼ ਇਸ ਕੁੜੀ ਦੀ ਉਮਰ ਸੀ। ਅਠਾਰਾਂ ਸਾਲ ਦੀ ਉਮਰ ਦੇ ਵਿੱਚ ਇਸ ਕੁੜੀ ਨੂੰ ਫਿਟਨੈਸ ਦਾ ਫਤੂਰ ਚੜ ਗਿਆ। ਫਿਟਨੈਸ ਦਾ ਫਤੂਰ ਵੀ ਇੰਨਾ ਚੜਿਆ ਕਿ ਇਸਨੇ ਖਾਣਾ ਪੀਣਾ ਪੂਰੀ ਤਰੀਕੇ ਦੇ ਨਾਲ ਬੰਦ ਕਰ ਦਿੱਤਾ। ਇਹਨੂੰ ਇੰਨੀ ਜ਼ਿਆਦਾ ਚਿੰਤਾ ਸੀ ਕਿ ਕਿਤੇ ਇਸ ਦਾ ਵਜ਼ਨ ਇੱਕ ਦੋ ਕਿਲੋ ਨਾ ਵਾਜੇ, ਇਸ ਦੇ ਜੋ weight ਹੈ ਉਹ ਵਧਣ ਦੇ ਨਾਲ ਕਿਤੇ ਇਹਦੀ ਜੋ ਬੋਡੀ ਦੀ ਇਮੇਜ ਹੈ ਉਹ ਖਰਾਬ ਨਾ ਹੋ ਜਾਏ। ਇਸ ਤਰੀਕੇ ਦੀਆਂ ਫਿਕਰਾਂ ਇਸ ਕੁੜੀ ਨੂੰ ਪੈ ਗਈਆਂ ਤਾਂ ਅਠਾਰਾਂ ਸਾਲ ਦੀ ਇਸ ਕੁੜੀ ਨੇ ਖਾਣਾ ਪੀਣਾ ਛੱਡ ਦਿੱਤਾ। ਇੱਕ ਸਾਲ ਸਿਰਫ ਲਿਕੁਇਡ ਡਾਈਟ ਤੇ ਰਹੀ ਤੇ ਇਸੇ ਦਰਮਿਆਨ ਇਸ ਕੁੜੀ ਦਾ ਜੋ ਬਲੱਡ ਪ੍ਰੈਸ਼ਰ ਹੁੰਦਾ ਹੈ, ਸ਼ੂਗਰ ਲੈਵਲ ਹੁੰਦਾ, ਉਹ ਇੰਨਾ ਡਾਊਨ ਹੋ ਗਿਆ। ਜਦੋਂ ਡਾਕਟਰਾਂ ਨੇ ਇਸ ਦਾ ਇਲਾਜ ਕੀਤਾ ਤਾਂ ਡਾਕਟਰਾਂ ਨੇ ਦੱਸਿਆ ਕਿ ਇਸ ਨੂੰ ਇੱਕ ਤਰੀਕੇ ਦੀ ਬਿਮਾਰੀ ਹੋ ਗਈ ਸੀ। ਇਸ ਬਿਮਾਰੀ ਦੇ ਵਿੱਚ ਖਾਣਾ ਖਾਣ ਦੀ ਫਿਕਰ ਜਿਹੜੀ ਆ ਉਹ ਜ਼ਿਆਦਾ ਰਹਿੰਦੀ ਸੀ ਕਿ ਜੇਕਰ ਅਸੀਂ ਅੰਨ ਦਾ ਇੱਕ ਦਾਣਾ ਵੀ ਖਾਧਾ ਤਾਂ ਸਾਡਾ ਵਜ਼ਨ ਵੱਧ ਜਾਏਗਾ। ਤਾਂ ਅਜਿਹਾ ਪੂਰਾ ਮਾਮਲਾ ਸਾਹਮਣੇ ਆਇਆ ਹੈ ਕੇਰਲ ਤੋਂ, ਜਿੱਥੇ ਅਠਾਰਾਂ ਸਾਲ ਦੀ ਕੁੜੀ ਸ਼੍ਰੀਨੰਦਾ ਦੱਸਿਆ ਜਾ ਰਿਹਾ ਉਸ ਦਾ ਨਾਂ, ਜਿਸ ਦੀ ਮੌਤ ਹੋ ਚੁੱਕੀ ਹੈ। ਪਰਿਵਾਰ ਵਾਲਿਆਂ ਨੇ ਇਸ ਕੁੜੀ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਖਾਣਾ ਪੀਣਾ ਖਾਓ, ਪਰ ਇਸ ਕੁੜੀ ਨੇ ਇੱਕ ਨਹੀਂ ਮੰਨੀ ਤੇ ਅਠਾਰਾਂ ਸਾਲ ਦੀ ਇਸ ਕੁੜੀ ਦੀ ਹੁਣ ਮੌਤ ਹੋ ਚੁੱਕੀ ਹੈ। ਤਾਂ ਸਾਡੀ ਵੀ ਇਹੀ ਅਪੀਲ ਹੈ, ਜੇਕਰ ਤੁਸੀਂ YouTube ਤੇ ਕੋਈ ਵੀ ਵੀਡੀਓ ਦੇਖਦੇ ਹੋ ਤੇ ਉਸ ਦੇ ਨਾਲ ਹੀ ਤੁਸੀਂ ਉਸ ਡਾਈਟ ਨੂੰ ਫੋਲੋ ਕਰਨ ਲੱਗ ਪੈਂਦੇ ਤਾਂ ਪਹਿਲਾਂ ਸਾਵਧਾਨ ਹੋ ਜਾਓ, ਡਾਕਟਰ ਦੇ ਨਾਲ ਜ਼ਰੂਰ ਡਿਸਕਸ ਕਰੋ, ਕਿਉਂਕਿ ਅਜਿਹੀ ਕੋਈ ਵੀ ਵੀਡੀਓ ਦੇਖ ਕੇ ਉਸ ਨੂੰ ਆਪਣੇ ਜੀਵਨ ਦੇ ਵਿੱਚ ਨਾ ਅਪਣਾਇਆ ਕਰੋ, ਕਿਉਂਕਿ YouTube ਤੇ ਬਹੁਤ ਸਾਰੀਆਂ ਵੀਡੀਓ ਹੁੰਦੀਆਂ ਨੇ। ਇਸ ਦੇ ਫਾਇਦੇ ਕੀ ਨੇ, ਨੁਕਸਾਨ ਕੀ ਨੇ, ਇਸ ਨੂੰ ਪਹਿਲੇ ਸਮਝੋ ਤੇ ਬਾਅਦ ਦੇ ਵਿੱਚ ਹੀ ਅਜਿਹੀ ਕੋਈ ਵੀਡੀਓ ਨੂੰ, ਅਜਿਹੇ ਕੋਈ ਨੁਸਖੇ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਓ। ਤਾਂ ਪੂਰਾ ਮਾਮਲਾ ਸਾਹਮਣੇ ਆਇਆ ਹੈ ਕੇਰਲ ਤੋਂ, ਜਿੱਥੇ ਫਸਟ ਈਅਰ ਦੀ ਇਹ ਕੁੜੀ ਸੀ, ਜਿਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇੱਕ ਸਾਲ ਤੋਂ ਉਹ ਠੀਕ ਤਰੀਕੇ ਦੇ ਨਾਲ ਖਾਣਾ ਨਹੀਂ ਖਾ ਰਹੀ ਸੀ, ਐਕਸਰਸਾਈਜ਼ ਬਹੁਤ ਜ਼ਿਆਦਾ ਕਰਦੀ ਸੀ ਤੇ ਉਸ ਨੂੰ ਫਿਟ ਰਹਿਣ ਦਾ ਬਹੁਤ ਜ਼ਿਆਦਾ ਫਤੂਰ ਚੜਿਆ ਹੋਇਆ ਸੀ। ਵਜ਼ਨ ਘਟਾਉਣ ਦੇ ਲਈ ਉਸ ਦੇ ਵੱਲੋਂ ਆਨਲਾਈਨ YouTube ਤੇ ਜਾ ਕੇ ਇੱਕ ਡਾਈਟ ਦੇਖੀ ਗਈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਸਿਰਫ ਲਿਕੁਇਡ ਡਾਈਟ ਹੀ ਫੋਲੋ ਕਰਨੀ ਪੈਣੀ ਹੈ, ਜਿਸ ਤੋਂ ਬਾਅਦ ਇਸ ਕੁੜੀ ਨੂੰ ਐਨੋਰੈਕਸੀਆ ਨਰਵੋਸਾ ਨਾਂ ਦੀ ਇੱਕ ਬਿਮਾਰੀ ਹੋ ਜਾਂਦੀ ਹੈ। ਇੱਕ ਸਾਲ ਤੋਂ ਖਾਣਾ ਸਹੀ ਤਰੀਕੇ ਦੇ ਨਾਲ ਨਹੀਂ ਖਾਧਾ ਗਿਆ, ਜਿਸ ਦੇ ਕਾਰਨ ਇਸ ਕੁੜੀ ਨੂੰ ਇਹ ਬਿਮਾਰੀ ਹੁੰਦੀ ਹੈ, ਜਿਸ ਦੇ ਕਾਰਨ ਜੋ ਕੁੜੀ ਨੂੰ ਵਜ਼ਨ ਵਧਣ ਦਾ ਡਰ ਜਿਹੜਾ ਉਹ ਜ਼ਿਆਦਾ ਸਤਾਉਣ ਲੱਗ ਪਿਆ। ਇਸ ਕੁੜੀ ਨੂੰ ਥਲਸੇਰੀ ਕੋਆਪਰੇਟਿਵ ਹਸਪਤਾਲ ਦੇ ਵਿੱਚ ਵੀ ਭਰਤੀ ਕਰਾਇਆ ਗਿਆ, ਜਿੱਥੇ ਇਸਨੇ ਦਮ ਤੋੜ ਦਿੱਤਾ। ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਇਸ ਕੁੜੀ ਨੇ ਇੱਕ ਨਹੀਂ ਸੁਣੀ। ਤਾਂ ਆਨਲਾਈਨ ਦੱਸੀ ਗਈ ਸਲਾਹ ਦੇ ਨਾਲ ਇਸ ਕੁੜੀ ਦੀ ਜਾਨ ਚਲ ਗਈ ਹੈ। ਵਜ਼ਨ ਜੋ ਘਟਾਉਣ ਦੀ ਚਿੰਤਾ ਸੀ, ਪਰ ਹੁਣ ਇਸ ਕੁੜੀ ਦੀ ਮੌਤ ਹੋ ਚੁੱਕੀ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਇਸ ਕੁੜੀ ਦੇ ਵੱਲੋਂ ਐਕਸਰਸਾਈਜ਼ ਬਹੁਤ ਕੀਤੀ ਜਾਂਦੀ ਸੀ, ਵਾਟਰ ਇਨਟੇਕ ਬਹੁਤ ਜ਼ਿਆਦਾ ਕੀਤਾ ਜਾਂਦਾ ਸੀ, ਪਰ ਕਿਸੇ ਤਰੀਕੇ ਦਾ ਵੀ ਕੋਈ ਸੋਲਿਡ ਮੀਲ ਜਿਹੜਾ ਹੁੰਦਾ ਉਹ ਨਹੀਂ ਲਿਆ ਜਾ ਰਿਹਾ ਸੀ। ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਸੀ, ਸਿਰਫ ਪਾਣੀ ਦੇ ਉੱਤੇ ਹੀ ਇਹ ਕੁੜੀ ਨਿਰਭਰ ਸੀ, ਪਾਣੀ ਹੀ ਪੀਂਦੀ ਸੀ, ਜਿਸ ਤੋਂ ਬਾਅਦ ਇਸ ਕੁੜੀ ਦੀ ਤਬੀਅਤ ਇੰਨੀ ਜ਼ਿਆਦਾ ਵਿਗੜਨ ਲੱਗੀ, ਇਸ ਨੂੰ ਦੋ ਵਾਰ ਹਸਪਤਾਲ ਦੇ ਵਿੱਚ ਵੀ ਭਰਤੀ ਕਰਾਇਆ ਗਿਆ। ਦਸ ਦਿਨ ਹਸਪਤਾਲ ਦੇ ਵਿੱਚ ਭਰਤੀ ਰਹੀ ਤੇ ਆਖਰੀ ਸਮੇਂ ਦੇ ਵਿੱਚ ਜਦੋਂ ਇਸ ਨੂੰ ਡਾਕਟਰਾਂ ਨੇ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਤਾਂ ਵੈਂਟੀਲੇਟਰ ਤੇ ਰੱਖਿਆ ਤੇ ਦੱਸਿਆ ਗਿਆ ਕਿ ਇਸ ਦਾ ਬਲੱਡ ਪ੍ਰੈਸ਼ਰ ਤੇ ਜੋ ਪਲਸ ਰੇਟ ਹੁੰਦੇ ਆ ਉਹ ਬਹੁਤ ਘੱਟ ਗਈ ਸੀ ਤੇ ਜੇਕਰ ਸ਼ੂਗਰ ਲੈਵਲ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਚਾਲੀ ਤੋਂ ਪੰਜਾਹ ਰਹਿ ਗਈ ਸੀ, ਜੋ ਕਿ ਕਿਸੇ ਵੀ ਆਮ ਇਨਸਾਨ ਦੇ ਲਈ ਬਹੁਤ ਜ਼ਿਆਦਾ ਘੱਟ ਹੁੰਦੀ ਹੈ, ਕਿਉਂਕਿ ਸਰੀਰ ਦੇ ਵਿੱਚ ਹਰ ਕਿਸੇ ਚੀਜ਼ ਦਾ ਲੈਵਲ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡਾ ਸ਼ੂਗਰ ਲੈਵਲ ਵੀ ਇਕੁਅਲ ਹੋਣਾ ਬਹੁਤ ਜ਼ਰੂਰੀ ਹੈ ਤੇ ਜੇਕਰ ਇਹ ਵੱਧ ਹੋਵੇ ਬਿਮਾਰੀਆਂ ਹੁੰਦੀਆਂ, ਪਰ ਜੇਕਰ ਇਹ ਘੱਟ ਹੋਵੇ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੋ ਜਾਂਦਾ ਹੈ। ਤਾਂ ਅਜਿਹੇ ਲਿਕੁਇਡ ਤੇ ਇਹ ਕੁੜੀ ਰਹਿ ਰਹੀ ਸੀ, ਕਿਸ ਤਰੀਕੇ ਦਾ ਕੋਈ ਸੋਲਿਡ ਫੂਡ ਨਹੀਂ ਖਾ ਰਹੀ ਸੀ, ਜਿਸ ਦੇ ਕਾਰਨ ਇਸ ਦੇ ਸਰੀਰ ਦੇ ਕਾਫੀ ਹਿੱਸਿਆਂ ਨੂੰ ਨੁਕਸਾਨ ਪਹੁੰਚ ਰਿਹਾ ਸੀ। ਹੁਣ ਤੁਹਾਨੂੰ ਦੱਸ ਦਿੰਦੇ ਹਾਂ ਕਿ ਐਨੋਰੈਕਸੀਆ ਨਰਵੋਸਾ ਬਿਮਾਰੀ ਕੀ ਹੈ, ਜਿਸ ਦਾ ਜ਼ਿਕਰ ਡਾਕਟਰ ਨੇ ਇਸ ਕੁੜੀ ਦੀ ਮੌਤ ਦੇ ਵਿੱਚ ਕੀਤਾ ਹੈ। ਐਨੋਰੈਕਸੀਆ ਨਰਵੋਸਾ ਇੱਕ ਈਟਿੰਗ ਡਿਸਆਰਡਰ ਹੈ, ਯਾਨੀ ਖਾਣ ਪੀਣ ਦੇ ਨਾਲ ਜੁੜੀ ਹੋਈ ਇੱਕ ਬਿਮਾਰੀ। ਇਸ ਦੇ ਬਾਰੇ ਜਦੋਂ ਜਾਂਚ ਕੀਤੀ ਗਈ ਤੇ ਪਤਾ ਲੱਗਿਆ ਕਿ ਇੱਕ ਇਨਸਾਨ ਨੂੰ ਜਦੋਂ ਉਸਦੇ ਵਜ਼ਨ ਵਧਣ ਦਾ ਡਰ ਜ਼ਿਆਦਾ ਹਾਵੀ ਹੋ ਜਾਂਦਾ ਹੈ ਕਿ ਜੇਕਰ ਉਸਨੇ ਖਾਣ ਦਾ ਇੱਕ ਨਿਵਾਲਾ ਵੀ ਖਾ ਲਿਆ ਤਾਂ ਉਸਦਾ ਵਜ਼ਨ ਵੱਧ ਜਾਏਗਾ, ਜੇਕਰ ਉਸਨੇ ਕੁਝ ਖਾ ਲਿਆ ਤੇ ਉਸਨੂੰ ਗਿਲਟ ਫੀਲ ਹੋਣ ਲੱਗ ਪੈਂਦਾ ਹੈ ਕਿ ਹਾਂ ਮੈਂ ਹੁਣ ਕੁਝ ਖਾਧਾ ਹੈ ਤੇ ਇਸ ਦੇ ਨਾਲ ਮੇਰਾ ਵਜ਼ਨ ਵੱਧ ਜਾਏਗਾ। ਤੇ ਇਸ ਤਰੀਕੇ ਦੀ ਇੱਕ ਬਿਮਾਰੀ ਹੁੰਦੀ ਹੈ ਜੋ ਸਾਡੇ ਦਿਮਾਗ ਦੇ ਵਿੱਚ ਜਾਂਦੀ ਹੈ, ਜਿੱਥੇ ਸਾਨੂੰ ਟੈਨਸ਼ਨ ਜ਼ਿਆਦਾ ਹੋ ਜਾਂਦੀ ਹੈ ਕਿ ਅਸੀਂ ਖਾਣਾ ਖਾਧਾ ਤੇ ਹੁਣ ਸਾਡੇ ਸਰੀਰ ਦਾ ਭਾਰ ਵਧੇਗਾ ਹੀ ਵਧੇਗਾ। ਤਾਂ ਇਸ ਦੇ ਨਾਲ ਹੀ ਜਦੋਂ ਅਸੀਂ ਖਾਣਾ ਖਾ ਵੀ ਲੈਂਦੇ ਹਾਂ, ਫਿਰ ਉਲਟੀ ਵਰਗਾ ਮਨ ਹੋਣ ਲੱਗ ਪੈਂਦਾ ਹੈ ਤੇ ਅਸੀਂ ਬਹੁਤ ਜ਼ਿਆਦਾ ਐਕਸਰਸਾਈਜ਼ ਕਰਨ ਲੱਗ ਪੈਂਦੇ ਹਾਂ ਤੇ ਸਾਨੂੰ ਭੁੱਖ ਦਾ ਅਹਿਸਾਸ ਨਹੀਂ ਹੁੰਦਾ, ਸਾਨੂੰ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ, ਜਿਸ ਦੇ ਕਾਰਨ ਸਾਡੇ ਸਰੀਰ ਦੇ ਵਿੱਚ ਸੋਡੀਅਮ ਸ਼ੂਗਰ ਦਾ ਲੈਵਲ ਬਹੁਤ ਜ਼ਿਆਦਾ ਘੱਟ ਜਾਂਦਾ ਹੈ। ਤਾਂ ਅਜਿਹੇ ਇਹ ਬਿਮਾਰੀ ਹੈ ਜਿਸ ਦਾ ਨਾਂ ਹੈ ਐਨੋਰੈਕਸੀਆ ਨਰਵੋਸਾ, ਜੋ ਉਸ ਦਾ ਜ਼ਿਕਰ ਕੁੜੀ ਦੇ ਜੋ ਰਿਪੋਰਟ ਹੈ ਉਸ ਦੇ ਵਿੱਚ ਡਾਕਟਰਾਂ ਦੇ ਵੱਲੋਂ ਕੀਤਾ ਗਿਆ। ਪਹਿਲਾਂ ਦੱਸ ਦਈਏ ਕਿ ਅਜਿਹੇ ਜਿਹੜੇ ਮਾਮਲੇ ਹੁੰਦੇ ਨੇ ਪੱਛਮ ਦੇਸ਼ਾਂ ਦੇ ਵਿੱਚ ਹੀ ਜ਼ਿਆਦਾ ਦੇਖਣ ਨੂੰ ਮਿਲਦੇ ਦੇ ਮਿਲਦੇ ਸੀ, ਪਰ ਹਾਲ ਹੀ ਦੇ ਵਿੱਚ ਹੁਣ ਭਾਰਤ ਦੇ ਵਿੱਚ ਵੀ ਅਜਿਹੇ ਮਾਮਲੇ ਵਧਣ ਲੱਗ ਪਏ ਨੇ। ਇਸ ਦਾ ਸਭ ਤੋਂ ਵੱਡਾ ਕਾਰਨ social media, social media platform ਤੇ ਜੋ ਸਾਈਜ਼ ਜ਼ੀਰੋ ਫਿਗਰ ਦਾ ਗੁਣਗਾਨ ਕੀਤਾ ਜਾਂਦਾ ਹੈ, ਇੰਸਟਾਗ੍ਰਾਮ ਤੇ ਰੀਲਾਂ ਹੁੰਦੀਆਂ, ਐਕਟਰਸ ਨੂੰ ਦੇਖ ਕੇ ਬਹੁਤ ਸਾਰੀਆਂ ਕੁੜੀਆਂ ਦੇ ਵਿੱਚ ਇਹ ਆਂਦਾ ਹੈ ਕਿ ਉਹਨਾਂ ਦਾ ਵੀ ਸਾਈਜ਼ ਜ਼ੀਰੋ ਹੋਵੇ, ਵਧੀਆ ਦਿਖਣ। ਪਰ ਫਿੱਟ ਦਿਖਣ ਦੇ ਵਿੱਚ ਤੇ ਫਿੱਟ ਰਹਿਣ ਦੇ ਵਿੱਚ ਬਹੁਤ ਵੱਡਾ ਅੰਤਰ ਹੁੰਦਾ ਹੈ। ਅਕਸਰ ਅਸੀਂ ਬਾਹਰੀ ਦੇਹ ਨੂੰ ਸੁਧਾਰਨ ਦੇ ਵਿੱਚ ਲੱਗੇ ਰਹਿੰਦੇ ਹਾਂ, ਜਦਕਿ ਸਾਡੇ ਅੰਦਰ ਕਿੰਨੀਆਂ ਬਿਮਾਰੀਆਂ ਅਸੀਂ ਉਸ ਚੀਜ਼ ਨੂੰ ਭੁੱਲ ਜਾਂਦੇ ਹਾਂ। ਤਾਂ ਵਜ਼ਨ ਘਟਾਉਣ ਦੇ ਚੱਕਰ ਦੇ ਵਿੱਚ ਇਸ ਕੁੜੀ ਨੇ ਆਨਲਾਈਨ YouTube ਤੋਂ ਡਾਈਟ ਫੋਲੋ ਕੀਤੀ ਤੇ ਲਿਕੁਇਡ ਡਾਈਟ ਤੇ ਕਾਫੀ ਸਮੇਂ ਤੱਕ ਰਹੀ, ਜਿਸ ਦੇ ਕਾਰਨ ਇਸ ਦੀ ਸਿਹਤ ਵਿਗੜ ਜਾਂਦੀ ਹੈ। ਵੈਂਟੀਲੇਟਰ ਸਪੋਰਟ ਤੇ ਰਹਿੰਦੀ ਹੈ, ਪਰ ਇਲਾਜ ਦੇ ਦੌਰਾਨ ਹੀ ਅੱਠ ਮਾਰਚ ਨੂੰ ਕਿਹਾ ਜਾ ਰਿਹਾ ਕਿ ਇਸ ਕੁੜੀ ਦੀ ਮੌਤ ਹੋ ਜਾਂਦੀ ਹੈ। ਗ੍ਰੈਜੂਏਸ਼ਨ ਫਸਟ ਈਅਰ ਦੀ ਇਹ ਵਿਦਿਆਰਥਣ ਸੀ ਜਿਸ ਦੀ ਮੌਤ ਹੋਈ ਆ। ਤਾਂ ਕੇਰਲ ਤੋਂ ਇਹ ਪੂਰਾ ਮਾਮਲਾ ਸਾਹਮਣੇ ਆਇਆ ਹੈ। ਪਰਿਵਾਰ ਦੇ ਵੱਲੋਂ ਕਾਫੀ ਵਾਰ ਇਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ, ਇਲਾਜ ਕਰਵਾਇਆ ਗਿਆ। ਰਿਸ਼ਤੇਦਾਰ ਜਿਹੜੇ ਸੀ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਵਜ਼ਨ ਵਧਣ ਦਾ ਡਰ ਇਸ ਕੁੜੀ ਨੂੰ ਬਹੁਤ ਜ਼ਿਆਦਾ ਹੋਣ ਲੱਗ ਪਿਆ ਸੀ। ਤਾਂ YouTube ਦੇਖ Diet ਕਰਨ ਵਾਲੇ ਸਾਵਧਾਨ ਹੋ ਜਾਓ, ਇੱਕ ਗਲਤੀ ਇਸ ਕੁੜੀ ਨੂੰ ਭਾਰੀ ਪੈ ਗਈ। ਅਠਾਰਾਂ ਸਾਲ ਦੀ ਸ਼੍ਰੀਨੰਦਾ ਹੈ ਜਿਸ ਦੀ ਮੌਤ ਹੋ ਚੁੱਕੀ ਹੈ। ਕੁੜੀ ਨੇ ਵਜ਼ਨ ਘਟਾਉਣ ਦੇ ਲਈ ਖਾਣਾ ਪੀਣਾ ਛੱਡ ਦਿੱਤਾ ਸੀ, ਕਾਫੀ ਸਮੇਂ ਤੋਂ ਲਿਕੁਇਡ ਡਾਈਟ ਲੈ ਰਹੀ ਸੀ ਤੇ ਐਨੋਰੈਕਸੀਆ ਨਰਵੋਸਾ ਨਾਂ ਦੀ ਬਿਮਾਰੀ ਤੋਂ ਗ੍ਰਸਤ ਹੋਈ। ਤਾਂ ਇਹ ਪੂਰਾ ਮਾਮਲਾ ਸੋਸ਼ਲ ਮੀਡੀਆ ਦੇ ਉੱਤੇ ਹੁਣ ਸਾਹਮਣੇ ਆਇਆ। ਸੋਸ਼ਲ ਮੀਡੀਆ ਦੇ ਉੱਤੇ ਇਸ ਮਾਮਲੇ ਤੋਂ ਬਾਅਦ ਹਰ ਕੋਈ ਆਪਣੀ ਆਪਣੀ ਪ੍ਰਤੀਕਿਰਿਆ ਦੇ ਰਿਹਾ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਜਾਂ ਸਾਡੇ ਵਰਗੇ ਲੋਕ ਨੇ ਜੋ YouTube ਤੇ ਜਾ ਕੇ ਵੇਖਦੇ ਨੇ ਕਿ ਡਾਈਟ ਕਿਸ ਤਰੀਕੇ ਨਾਲ ਕੀਤੀ ਜਾਵੇ, ਤਾਂ ਉਸ ਚੀਜ਼ ਨੂੰ ਫੋਲੋ ਵੀ ਕਰ ਲੈਂਦੇ ਨੇ ਕਿ ਜੇਕਰ ਅਸੀਂ ਪਤਲੇ ਹੋਣਾ ਹੈ, ਫਿੱਟ ਹੋਣਾ ਹੈ, ਤਾਂ ਸਾਨੂੰ ਖਾਣਾ ਪੀਣਾ ਛੱਡਣਾ ਪਵੇਗਾ, ਜ਼ਿਆਦਾ ਪਾਣੀ ਪੀਣਾ ਪਵੇਗਾ, ਲਿਕੁਇਡ ਡਾਈਟ ਤੇ ਰਹਿਣਾ ਪਵੇਗਾ। ਪਰ ਅਜਿਹੀਆਂ ਚੀਜ਼ਾਂ ਨਾ ਕਰੋ, ਕਿਉਂਕਿ ਡਾਕਟਰ ਦੀ ਸਲਾਹ ਦੇ ਨਾਲ ਹੀ ਤੁਸੀਂ ਫਿੱਟ ਹੋ ਸਕਦੇ ਹੋ। ਐਕਸਰਸਾਈਜ਼ ਜ਼ਰੂਰ ਕਰੋ, ਪਰ ਸਰੀਰ ਨੂੰ ਓਨਾ ਹੀ ਕਸ਼ਟ ਦਿਓ, ਓਨੀ ਹੀ ਐਕਸਰਸਾਈਜ਼ ਕਰੋ ਜਿੰਨੀ ਸਰੀਰ ਨੂੰ ਲੋੜ ਹੈ। ਜੇਕਰ ਤੁਸੀਂ ਜ਼ਰੂਰਤ ਤੋਂ ਵੱਧ ਕੋਈ ਚੀਜ਼ ਕਰੋਗੇ ਤਾਂ ਉਹ ਤੁਹਾਡੇ ਸਰੀਰ ਲਈ ਹਾਨੀਕਾਰਕ ਹੀ ਹੋਏਗੀ। ਜੇਕਰ ਤੁਸੀਂ ਜ਼ਰੂਰਤ ਤੋਂ ਵੱਧ ਖਾਓਗੇ ਤਾਂ ਮੋਟਾਪਾ ਜ਼ਰੂਰ ਆਏਗਾ, ਪਰ ਜੇਕਰ ਤੁਸੀਂ ਜ਼ਰੂਰਤ ਤੋਂ ਵੱਧ ਐਕਸਰਸਾਈਜ਼ ਕਰੋਗੇ, ਤਾਂ ਜ਼ਰੂਰਤ ਤੋਂ ਵੱਧ ਡਾਈਟ ਕਰੋਗੇ, ਤਾਂ ਉਹਦੇ ਨਾਲ ਵੀ ਤੁਹਾਡਾ ਸਰੀਰ ਦਾ ਜਿਹੜਾ ਨੁਕਸਾਨ ਹੀ ਹੋਵੇਗਾ, ਕੋਈ ਫਾਇਦਾ ਨਹੀਂ ਹੋਵੇਗਾ। ਅੱਜ ਕੱਲ੍ਹ ਜਿਹੜੇ ਲੋਕ ਨੇ ਉਹ ਫਿੱਟ ਦਿਖਣ ਵੱਲ ਜ਼ਿਆਦਾ ਦੇਖਦੇ ਨੇ। ਫਿੱਟ ਰਹਿਣਾ ਤੇ ਫਿੱਟ ਦਿਖਣਾ, ਇਸ ਦੇ ਵਿੱਚ ਬਹੁਤ ਮਹਿਜ਼ ਛੋਟਾ ਜਿਹਾ ਅੰਤਰ ਹੈ ਕਿ ਤੁਸੀਂ ਸਿਰਫ ਫਿੱਟ ਦਿਖਣ ਦੇ ਲਈ, ਜ਼ੀਰੋ ਫਿਗਰ ਦਿਖਣ ਦੇ ਲਈ ਡਾਈਟਿੰਗ ਕਰਦੇ ਹੋ, ਲਿਕੁਇਡ ਡਾਈਟ ਲੈਂਦੇ ਹੋ, ਪਰ ਇਸ ਦੇ ਨਾਲ ਸਰੀਰ ਨੂੰ ਫਿੱਟ ਰੱਖਣਾ ਬਹੁਤ ਜ਼ਰੂਰੀ ਆ। ਜੋ ਗਲਤੀ ਇਸ ਕੁੜੀ ਨੇ ਕੀਤੀ, ਕਿਤੇ ਤੁਸੀਂ ਵੀ ਇਹ ਗਲਤੀ ਨਾ ਕਰ ਬੈਠਿਓ।